ਕਦੇ-ਕਦੇ ਇਤਿਹਾਸ ਉਹਨਾਂ ਨੂੰ ਵੀ ਭੁੱਲ ਜਾਂਦਾ ਜੋ ਇਤਿਹਾਸ ਰਚਦੇ ਨੇ, ਤੇ ਅਜਿਹਾ ਹੀ ਇੱਕ ਨਾਮ ਹੈ shaheed kartar singh sarabha। ਉਹ ਇੱਕ ਹੁਸ਼ਿਆਰ ਤੇ ਉਤਸ਼ਾਹੀ ਵਿਦਿਆਰਥੀ ਸਨ। ਉੱਥੇ ਉਹਨਾਂ ਦੀ ਮੁਲਾਕਾਤ ਹੋਈ ਗਦਰ ਲਹਿਰ ਦੇ ਆਗੂਆਂ ਨਾਲ। ਗਦਰ ਪਾਰਟੀ, ਜੋ ਕਿ ਉਹਨਾਂ ਭਾਰਤੀਆਂ ਦੀ ਇੱਕ ਪਾਰਟੀ ਸੀ ਜੋ ਬਰਤਾਨਵੀ ਰਾਜ ਨੂੰ ਹਥਿਆਰਾਂ ਦੇ ਨਾਲ ਚੁਣੌਤੀ ਦੇ ਰਹੇ ਸਨ। ਕਰਤਾਰ ਸਿੰਘ ਨੇ ਛੋਟੀ ਉਮਰ ਹੋਣ ਦੇ ਬਾਵਜੂਦ ਇਸ ਲਹਿਰ ਨਾਲ ਜੁੜਨ ਦਾ ਫੈਸਲਾ ਕਰ ਲਿਆ। ਉੱਨੀ ਸੌ ਚੌਦਾਂ ਵਿੱਚ ਜਦੋਂ ਵਿਸ਼ਵ ਯੁੱਧ ਸ਼ੁਰੂ ਹੋਇਆ, ਉਹ ਅਮਰੀਕਾ ਦੀ ਆਰਾਮਦਾਇਕ ਜ਼ਿੰਦਗੀ ਛੱਡ ਕੇ ਹਥਿਆਰਾਂ ਨਾਲ ਭਾਰਤ ਵਾਪਸ ਆ ਗਏ। ਉਹਨਾਂ ਦੀ ਯੋਜਨਾ ਸੀ ਕਿ ਜੰਗ ਦੇ ਸਮੇਂ ਅੰਗਰੇਜ਼ਾਂ ਦੀ ਫੌਜ ਵਿੱਚ ਬੈਠੇ ਭਾਰਤੀ ਜਵਾਨਾਂ ਨੂੰ ਬਗਾਵਤ ਲਈ ਉਕਸਾਇਆ ਜਾਵੇ। ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਕੇਵਲ ਉੱਨੀ ਸਾਲ ਦੀ ਉਮਰ ਵਿੱਚ ਲਾਹੌਰ ਜੇਲ੍ਹ ਵਿੱਚ ਕਰਤਾਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਫਾਂਸੀ ਦੇ ਦਿੱਤੀ ਗਈ। ਉਹਨਾਂ ਦੀ ਸ਼ਹਾਦਤ ਨੇ ਸਿਰਫ ਇਤਿਹਾਸ ਨੂੰ ਨਹੀਂ, ਭਗਤ ਸਿੰਘ ਵਰਗਿਆਂ ਦੇ ਮਨ ਨੂੰ ਵੀ ਬਦਲ ਦਿੱਤਾ। ਭਗਤ ਸਿੰਘ ਕਰਤਾਰ ਸਿੰਘ ਦੀ ਤਸਵੀਰ ਆਪਣੇ ਕੋਲ ਰੱਖਦੇ ਸਨ, ਕਹਿੰਦੇ ਇਹ ਮੇਰੇ ਆਦਰਸ਼ ਨੇ। ਅਗਰ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਇਹ ਲਹਿਰ ਕਾਮਯਾਬ ਹੋ ਜਾਂਦੀ, ਅਗਰ Kirpal Singh ਵਰਗੇ ਗੱਦਾਰੀ ਨਾ ਕਰਦੇ, ਤਾਂ ਸ਼ਾਇਦ ਭਾਰਤ ਉੱਨੀ ਸੌ ਚੌਦਾਂ ਪੰਦਰਾਂ ਵਿੱਚ ਹੀ ਆਜ਼ਾਦ ਹੋ ਜਾਣਾ ਸੀ। ਕਦੇ-ਕਦੇ ਇਤਿਹਾਸ ਉਹਨਾਂ ਨੂੰ ਵੀ ਭੁੱਲ ਜਾਂਦਾ ਜੋ ਇਤਿਹਾਸ ਰਚਦੇ ਨੇ, ਪਰ ਕੁਝ ਨਾਮ ਐਸੇ ਹੁੰਦੇ ਨੇ ਜੋ ਨਾ ਸਿਰਫ ਇਤਿਹਾਸ ਰਚਦੇ ਨੇ, ਬਲਕਿ ਲੋਕਾਂ ਦੇ ਦਿਲਾਂ ਵਿੱਚ ਸਦਾ ਲਈ ਜਗ੍ਹਾ ਬਣਾ ਲੈਂਦੇ ਨੇ। ਤੇ ਅਜਿਹਾ ਹੀ ਇੱਕ ਨਾਮ ਹੈ shaheed kartar singh sarabha। ਇੱਕ ਨੌਜਵਾਨ ਜੋ ਜ਼ਿੰਦਗੀ ਦੀ ਅਜੇ ਸ਼ੁਰੂਆਤ ਕਰ ਰਿਹਾ ਸੀ, ਪਰ ਜਿਸ ਨੇ ਆਪਣੀ ਜ਼ਿੰਦਗੀ ਦਾ ਹਰ ਪਲ ਦੇਸ਼ ਦੀ ਆਜ਼ਾਦੀ ਨੂੰ ਸਮਰਪਿਤ ਕਰ ਦਿੱਤਾ। ਕਰਤਾਰ ਸਿੰਘ ਦਾ ਜਨਮ ਅਠਾਰਾਂ ਸੌ ਛਿਆਨਵੇਂ ਵਿੱਚ punjab ਦੇ ਲੁਧਿਆਣਾ ਜ਼ਿਲ੍ਹੇ ਦੇ ਸਰਾਭਾ ਪਿੰਡ 'ਚ ਹੋਇਆ ਸੀ। ਬਚਪਨ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ, ਪਰ ਉਹਨਾਂ ਦੀ ਮਾਂ ਨੇ ਉਹਨਾਂ ਨੂੰ ਨੈਤਿਕਤਾ, ਦਲੇਰੀ ਅਤੇ ਜ਼ਿੰਮੇਵਾਰੀ ਸਿਖਾਈ। ਉਹ ਇੱਕ ਹੁਸ਼ਿਆਰ ਤੇ ਉਤਸ਼ਾਹੀ ਵਿਦਿਆਰਥੀ ਸਨ। ਪੰਦਰਾਂ ਸਾਲ ਦੀ ਉਮਰ ਵਿੱਚ ਉਹਨਾਂ ਨੂੰ ਅਮਰੀਕਾ ਭੇਜਿਆ ਗਿਆ ਉੱਚੀ ਪੜ੍ਹਾਈ ਲਈ। ਉੱਥੇ ਕੈਲੀਫੋਰਨੀਆ ਯੂਨੀਵਰਸਿਟੀ ਬਰਕਲੇ ਵਿੱਚ ਕੈਮਿਸਟਰੀ ਦੀ ਪੜ੍ਹਾਈ ਦੌਰਾਨ ਉਹਨਾਂ ਨੇ ਦੇਖਿਆ ਕਿ ਕਿਵੇਂ ਵਿਦੇਸ਼ਾਂ ਵਿੱਚ ਭਾਰਤੀ ਲੋਕਾਂ ਨੂੰ ਉਹਨਾਂ ਦੇ ਹੱਕਾਂ ਤੋਂ ਵੰਚਿਤ ਰੱਖਿਆ ਜਾ ਰਿਹਾ, ਗੁਲਾਮਾਂ ਦੀ ਤਰ੍ਹਾਂ ਵਿਵਹਾਰ ਕੀਤਾ ਜਾ ਰਿਹਾ ਉਹਨਾਂ ਨਾਲ। ਇਹ ਗੱਲ ਕਰਤਾਰ ਸਿੰਘ ਦੇ ਮਨ ਨੂੰ ਝੰਜੋੜ ਗਈ। ਉੱਥੇ ਉਹਨਾਂ ਦੀ ਮੁਲਾਕਾਤ ਹੋਈ ਗਦਰ ਲਹਿਰ ਦੇ ਆਗੂਆਂ ਨਾਲ। ਗਦਰ ਪਾਰਟੀ, ਜੋ ਕਿ ਉਹਨਾਂ ਭਾਰਤੀਆਂ ਦੀ ਇੱਕ ਪਾਰਟੀ ਸੀ ਜੋ ਬਰਤਾਨਵੀ ਰਾਜ ਨੂੰ ਹਥਿਆਰਾਂ ਦੇ ਨਾਲ ਚੁਣੌਤੀ ਦੇ ਰਹੇ ਸਨ।
ਕਰਤਾਰ ਸਿੰਘ ਨੇ ਛੋਟੀ ਉਮਰ ਹੋਣ ਦੇ ਬਾਵਜੂਦ ਇਸ ਲਹਿਰ ਨਾਲ ਜੁੜਨ ਦਾ ਫੈਸਲਾ ਕਰ ਲਿਆ। ਉਹਨਾਂ ਨੇ ਹਿੰਦੁਸਤਾਨ ਗਦਰ ਅਖਬਾਰ ਦੀ ਛਪਾਈ ਵਿੱਚ ਭਾਗ ਲਿਆ, ਜੋ ਕਿ ਪੰਜਾਬੀ, ਉਰਦੂ ਅਤੇ ਹੋਰ ਕਈ ਭਾਸ਼ਾਵਾਂ ਵਿੱਚ ਛਪਦਾ ਸੀ। ਉਹਨਾਂ ਨੇ ਨਾ ਸਿਰਫ ਲੇਖ ਲਿਖੇ ਬਲਕਿ ਪ੍ਰੈਸ ਵੀ ਚਲਾਈ, ਕਾਗਜ਼ ਵੰਡੇ, ਲੋਕਾਂ ਤੱਕ ਇਹ ਸੁਨੇਹਾ ਪਹੁੰਚਾਇਆ ਕਿ ਆਓ, ਉੱਠੋ, ਲੜੋ ਤੇ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਸੁੱਟੋ। ਅਖਬਾਰ ਦੇ ਲਫ਼ਜ਼ ਬੰਦੂਕਾਂ ਦੀਆਂ ਗੋਲੀਆਂ ਵਰਗੇ ਸਨ, ਜੋ ਲੋਕਾਂ ਦੇ ਦਿਲਾਂ ਨੂੰ ਛਿੰਦਦੇ ਸਨ। ਪਰ ਉਹਨਾਂ ਦੀ ਸਭ ਤੋਂ ਵੱਡੀ ਹਿੰਮਤ ਵਾਲੀ ਗੱਲ ਸੀ ਕਿ ਜਦ ਉੱਨੀ ਸੌ ਚੌਦਾਂ ਵਿੱਚ ਜਦੋਂ ਵਿਸ਼ਵ ਯੁੱਧ ਸ਼ੁਰੂ ਹੋਇਆ, ਉਹ ਅਮਰੀਕਾ ਦੀ ਆਰਾਮਦਾਇਕ ਜ਼ਿੰਦਗੀ ਛੱਡ ਕੇ ਹਥਿਆਰਾਂ ਨਾਲ ਭਾਰਤ ਵਾਪਸ ਆ ਗਏ। ਉਹਨਾਂ ਦੀ ਯੋਜਨਾ ਸੀ ਕਿ ਜੰਗ ਦੇ ਸਮੇਂ ਅੰਗਰੇਜ਼ਾਂ ਦੀ ਫੌਜ ਵਿੱਚ ਬੈਠੇ ਭਾਰਤੀ ਜਵਾਨਾਂ ਨੂੰ ਬਗਾਵਤ ਲਈ ਉਕਸਾਇਆ ਜਾਵੇ, ਉਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਤੁਸੀਂ ਆਪਣੇ ਹੀ ਭਾਈਆਂ ਨੂੰ ਮਾਰ ਰਹੇ ਹੋ ਤੇ ਇਹ ਵਾਰ ਅੰਗਰੇਜ਼ੀ ਰਾਜ ਉੱਤੇ ਹੋਣਾ ਚਾਹੀਦਾ। ਇਹ ਗੱਲ ਉਹਨਾਂ ਨੂੰ ਸਮਝਾਈ ਗਈ। ਕਰਤਾਰ ਸਿੰਘ ਅਤੇ ਹੋਰ ਗਦਰੀਆਂ ਨੇ ਅੰਮ੍ਰਿਤਸਰ, ਫਿਰੋਜ਼ਪੁਰ, ਲਾਹੌਰ, ਰਾਵਲਪਿੰਡੀ, ਮੇਰਠ ਵਰਗੀਆਂ ਫੌਜੀ ਛਾਉਣੀਆਂ ਵਿੱਚ ਗੁਪਤ ਤੌਰ 'ਤੇ ਜਾ ਕੇ ਜਵਾਨਾਂ ਨੂੰ ਬਗਾਵਤ ਲਈ ਤਿਆਰ ਕੀਤਾ ਗਿਆ। ਉਹਨਾਂ ਨੇ ਹਥਿਆਰ ਇਕੱਠੇ ਕੀਤੇ, ਸੰਦੇਸ਼ ਵੰਡੇ ਤੇ ਹਰ ਪਾਸੇ ਇਨਕਲਾਬ ਦੀ ਲਹਿਰ ਚਲਾਈ। ਪਰ ਜਿਵੇਂ ਕਿ ਅਕਸਰ ਇਤਿਹਾਸ ਵਿੱਚ ਹੁੰਦਾ ਆਇਆ ਕਿ ਇੱਕ ਗੱਦਾਰ ਨੇ ਇਹ ਸਾਰੀ ਯੋਜਨਾ ਬਰਤਾਨਵੀ ਸਰਕਾਰ ਨੂੰ ਦੱਸ ਦਿੱਤੀ। Kirpal Singh ਨਾਂ ਦੇ ਵਿਅਕਤੀ ਨੇ ਇਹ ਖੂਫੀਆ ਜਾਣਕਾਰੀ ਲੀਕ ਕਰ ਦਿੱਤੀ, ਜਿਸ ਕਾਰਨ ਬਗਾਵਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਥੰਮ ਗਈ ਤੇ ਦਰਜਨਾਂ ਇਨਕਲਾਬੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਰਤਾਰ ਸਿੰਘ ਸਰਾਭਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਉੱਤੇ ਚਲਾਇਆ ਗਿਆ ਲਾਹੌਰ ਕੌਂਸਪਾਇਰੇਸੀ ਕੇਸ, ਜਿਸ ਵਿੱਚ ਉਹਨਾਂ ਉੱਤੇ ਰਾਜਦਰੋਹ, ਅੰਗਰੇਜ਼ ਰਾਜ ਦੇ ਖਿਲਾਫ ਜੰਗ ਛੇੜਨ ਅਤੇ ਫੌਜੀਆਂ ਨੂੰ ਉਕਸਾਉਣ ਦੇ ਦੋਸ਼ ਲਾਏ ਗਏ। ਇਤਿਹਾਸਕ ਦਸਤਾਵੇਜ਼ ਅਨੁਸਾਰ ਜਦੋਂ ਕਰਤਾਰ ਸਿੰਘ ਨੂੰ ਕੋਰਟ ਵਿੱਚ ਲਿਆਂਦਾ ਗਿਆ ਤਾਂ ਉਹਦੇ ਚਿਹਰੇ 'ਤੇ ਜਮਾਂ ਵੀ ਡਰ ਨਹੀਂ ਸੀ। ਜੱਜ ਨੇ ਉਹਨਾਂ ਨੂੰ ਪੁੱਛਿਆ ਕਿ ਤੂੰ ਦੋਸ਼ੀ ਹੈ, ਤਾਂ ਉਹਨਾਂ ਨੇ ਨਿਰੇ ਹੌਸਲੇ ਨਾਲ ਕਿਹਾ ਕਿ ਹਾਂ, ਮੈਂ ਦੋਸ਼ੀ ਹਾਂ, ਪਰ ਇਹ ਮੇਰਾ ਗੁਨਾਹ ਨਹੀਂ, ਮੇਰਾ ਫਰਜ਼ ਸੀ। ਜੇ ਮੈਨੂੰ ਮੌਕਾ ਮਿਲੇ ਤਾਂ ਮੈਂ ਇਹ ਸਾਰੀ ਕਾਰਵਾਈ ਦੁਬਾਰਾ ਕਰਾਂਗਾ। ਉਹ ਨਾ ਡਰੇ, ਨਾ ਪਿੱਛੇ ਹਟੇ, ਨਾ ਰੋਏ ਤੇ ਨਾ ਗੁਨਾਹਾਂ ਤੋਂ ਇਨਕਾਰ ਕੀਤਾ। ਕਈ ਦਿਨਾਂ ਤੱਕ ਉਹਨਾਂ ਨੂੰ ਹਿਰਾਸਤ 'ਚ ਰੱਖ ਕੇ ਤਸ਼ੱਦਦ ਕੀਤਾ ਗਿਆ ਉਹਨਾਂ 'ਤੇ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਵੀ ਸ਼ਿਕਨ ਨਹੀਂ ਸੀ। ਉਹ ਜੇਲ੍ਹ ਵਿੱਚ ਵੀ ਕਵਿਤਾ ਲਿਖਦੇ। ਉਹਨਾਂ ਦੀ ਕਵਿਤਾ ਦੇ ਕਈ ਸ਼ਬਦ ਸਨ ਜਿਵੇਂ, ਸਾਡਾ ਸੁਤੰਤਰਤਾ ਯੁੱਧ ਜਾਰੀ ਰਹੇ ਜਦ ਤੱਕ ਆਖਰੀ ਆਕਾਸ਼ੀ ਨਾ ਬਚੇ। ਉਹਨਾਂ ਦੇ ਸ਼ਬਦ ਹੋਰ ਕੈਦੀਆਂ ਨੂੰ ਵੀ ਹੌਸਲਾ ਦਿੰਦੇ, ਉਹਨਾਂ ਨੂੰ ਭਰੋਸਾ ਦਿੰਦੇ ਕਿ ਇਹ ਲੜਾਈ ਅਜੇ ਖਤਮ ਨਹੀਂ ਹੋਈ।
ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਕੇਵਲ ਉੱਨੀ ਸਾਲ ਦੀ ਉਮਰ ਵਿੱਚ ਲਾਹੌਰ ਜੇਲ੍ਹ ਵਿੱਚ ਕਰਤਾਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਫਾਂਸੀ ਦੇ ਦਿੱਤੀ ਗਈ। ਪਰ ਕਰਤਾਰ ਸਿੰਘ ਫਾਂਸੀ ਉੱਤੇ ਰੋਂਦੇ ਹੋਏ ਨਹੀਂ, ਹੱਸ ਕੇ ਚੜ੍ਹੇ, ਗੀਤ ਗਾਉਂਦੇ ਹੋਏ ਚੜ੍ਹੇ, ਸਿਰ ਉੱਚਾ ਕਰਕੇ ਚੜ੍ਹੇ। ਜੇਲ੍ਹ ਦੇ ਜਲਾਦ ਵੀ ਹਿੱਲ ਗਏ। ਉਹਨਾਂ ਦੀ ਆਖਰੀ ਖਾਹਿਸ਼ ਸੀ ਕਿ ਮੈਂ ਦੁਬਾਰਾ ਜਨਮ ਲਵਾਂ ਤੇ ਫਿਰ ਇਨਕਲਾਬ ਦੀ ਲਹਿਰ ਚਲਾਵਾਂ। ਉਹਨਾਂ ਦੀ ਸ਼ਹਾਦਤ ਨੇ ਸਿਰਫ ਇਤਿਹਾਸ ਨੂੰ ਨਹੀਂ, ਭਗਤ ਸਿੰਘ ਵਰਗਿਆਂ ਦੇ ਮਨ ਨੂੰ ਵੀ ਬਦਲ ਦਿੱਤਾ। ਭਗਤ ਸਿੰਘ ਕਰਤਾਰ ਸਿੰਘ ਦੀ ਤਸਵੀਰ ਆਪਣੇ ਕੋਲ ਰੱਖਦੇ ਸਨ, ਕਹਿੰਦੇ ਇਹ ਮੇਰੇ ਆਦਰਸ਼ ਨੇ। ਅਗਰ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਇਹ ਲਹਿਰ ਕਾਮਯਾਬ ਹੋ ਜਾਂਦੀ, ਅਗਰ Kirpal Singh ਵਰਗੇ ਗੱਦਾਰੀ ਨਾ ਕਰਦੇ, ਤਾਂ ਸ਼ਾਇਦ ਭਾਰਤ ਉੱਨੀ ਸੌ ਚੌਦਾਂ ਪੰਦਰਾਂ ਵਿੱਚ ਹੀ ਆਜ਼ਾਦ ਹੋ ਜਾਣਾ ਸੀ, ਕਿਉਂਕਿ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਰਣਨੀਤੀ ਤੇ ਕਾਰਵਾਈਆਂ ਇੰਨੀਆਂ ਕਾਰਗਰ ਤੇ ਸਹੀ ਜਾ ਰਹੀਆਂ ਸਨ ਕਿ ਅੰਗਰੇਜ਼ ਹਕੂਮਤ ਨੂੰ ਭਾਜੜਾਂ ਪੈ ਜਾਣੀਆਂ ਸੀ। ਅਜਿਹਾ ਗਦਰ ਮੱਚਣਾ ਸੀ ਕਿ ਅੰਗਰੇਜ਼ ਦਿਨਾਂ ਵਿੱਚ ਹੀ ਭਾਰਤ ਛੱਡ ਜਾਂਦੇ। ਪਰ Kirpal Singh ਵਰਗੇ ਗੱਦਾਰ ਸਾਡੀਆਂ ਬੁੱਕਲਾਂ 'ਚ ਬੈਠੇ ਨੇ। ਗੱਲ ਇਹ ਨਹੀਂ ਕਿ ਕਰਤਾਰ ਸਿੰਘ ਸਰਾਭਾ ਹੋਰਾਂ ਦੀ ਲਹਿਰ ਅਸਫਲ ਰਹੀ। ਉਹਨਾਂ ਦੀ ਕੁਰਬਾਨੀ ਨੇ ਭਗਤ ਸਿੰਘ ਵਰਗੇ ਅਨੇਕਾਂ ਸੂਰਮੇ ਪੈਦਾ ਕੀਤੇ ਜੋ ਉਹਨਾਂ ਦੀਆਂ ਲੀਹਾਂ 'ਤੇ ਚੱਲੇ। ਪਰ ਜੇ ਕਰਤਾਰ ਸਿੰਘ ਵਰਗੇ ਇਨਕਲਾਬੀ ਨਾ ਹੁੰਦੇ ਤਾਂ ਸ਼ਾਇਦ ਅਸੀਂ ਅਜੇ ਵੀ ਗੁਲਾਮੀ ਦੇ ਅੰਧੇਰੇ ਵਿੱਚ ਹੁੰਦੇ। ਕਰਤਾਰ ਸਿੰਘ ਦੀ ਕਹਾਣੀ ਸਾਨੂੰ ਦੱਸਦੀ ਆ ਕਿ ਉਮਰ ਕਿਸੇ ਇਨਕਲਾਬ ਦੀ ਰੁਕਾਵਟ ਨਹੀਂ ਹੁੰਦੀ। ਜੇ ਮਨ ਵਿੱਚ ਇਹ ਇਰਾਦਾ ਹੋਵੇ ਤਾਂ ਉੱਨੀ ਸਾਲ ਦਾ ਨੌਜਵਾਨ ਵੀ ਇੱਕ ਸੰਸਾਰਕ ਤਾਕਤ ਤੇ ਹਕੂਮਤ ਨੂੰ ਚੁਣੌਤੀ ਦੇ ਸਕਦਾ। ਉਹ ਸਾਨੂੰ ਸਿਖਾ ਗਏ ਕਿ ਆਜ਼ਾਦੀ ਸਿਰਫ ਹੱਕ ਨਹੀਂ, ਇੱਕ ਕੁਰਬਾਨੀ ਦੀ ਮੰਗ ਹੈ। ਉਹ ਕਹਿ ਗਏ ਕਿ ਜੀਓ ਤਾਂ ਇਨਸਾਫ ਲਈ, ਨਹੀਂ ਤਾਂ ਜੀਣਾ ਫਜ਼ੂਲ ਹੈ।